ਤੁਹਾਡਾ ਜੀ ਤਲਵੰਡੀ ਪਾਈ ਟੈਂਪ ਤੇ ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲੈ ਫੋਲੋ ਨਹੀਂ ਕੀਤਾ ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ ਘਰੋਂ ਬੰਲਣ ਲੈਣਗੇ ਬਜ਼ੁਰਗ ਦੀ ਟ੍ਰੇਨ ਦੀ ਲਪੇਟ ਵਿੱਚ ਉਹ ਨਾਲ ਮੌਤ ਹੋ ਜਾਣ ਦੀ ਸੂਚਨਾ ਮਿਲੀ ਹੈ ਮ੍ਰਿਤਕ ਦੀ ਪਛਾਣ 70 ਸਾਲਾ ਰੂਪ ਸਿੰਘ ਵਜੋਂ ਹੋਈ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਮਤਾਬ ਬਜ਼ੁਰਗ ਨੂੰ ਘਟ ਸੁਣਦਾ ਅਤੇ ਦੇਖਦਾ ਹੋਣ ਕਾਰਨ ਇਹ ਆਸਤਾ ਹੋਇਆ ਰੇਲਵੇ ਪੁਲਿਸ ਨੇ 174 ਤਾਰਾ ਅਦੀਨ ਕਾਰਵਾਈ ਅਮਲ ਵਿੱਚ ਲਿਆਂਦੀ। ਆਜੂ ਸੁਣਦੇ ਆ ਇਸ ਸੰਬੰਧੀ ਕੀ ਕੀ ਰੇਲਵੇ ਪੁਲਿਸ ਦੇ ਅਧਿਕਾਰੀ ਨੇ। ਹਾਂਜੀ ਸਾਨੂੰ ਇਤਲਾਹ ਮਿਲੀ ਸੀ ਜਿਹੜੀ ਇੰਟਰ ਸਿਟੀ ਗੱਡੀ ਜਾਂਦੀ ਹੈ ਨਾ ਦਿੱਲੀ ਬਹਿਂਡਾ ਤੋਂ ਦਿੱਲੀ ਤੇ ਉਹਦੇ ਅੱਗੇ ਇੱਕ ਆਦਮੀ ਆਇਆ ਸੀ। ਉਹਦੀ ਇਨਫੋਰਮੇਸ਼ਨ ਮਿਲੀ ਜਾਨੂੰ ਸਾਨੂੰ। ਅਸੀਂ ਮੌਕੇ ਤੇ ਪਹੁੰਚੇ ਉੱਥੇ। ਦਾਤੀਵਾਸ ਸਟੇਸ਼ਨ ਤੋਂ ਅੱਗੇ ਜਿਹੜਾ ਇਹ ਐਕਸੀਡੈਂਟ ਹੋਇਆ। ਤੇ ਉੱਥੇ ਜਾ ਕੇ ਪਤਾ ਲੱਗਿਆ ਲੋਕ ਇੱਥੇ ਬੰਦੇ ਕਾਫੀ ਉਹ ਕੋਈ ਕੀਤਾ ਵਾਲੇ ਜਾਂ ਉਹ ਪਿੰਡ ਡੋਲਪੁਰੂ ਵਾਲੇ ਤੋਂ ਉਥੇ ਫਿਰ ਪਤਾ ਲੱਗਿਆ ਸਾਨੂੰ ਵੀ ਇਹ ਡੋਲਪੁਰੂ ਵਾਲੇ ਦਾ ਬੰਦਾ ਹੈ ਇਹ ਬੰਦਾ ਸਰੂਪ ਸਿੰਘ ਹੈ ਸਰੂਪ ਬਖਸ਼ੀ ਸਿੰਘ ਪਿੰਡ ਡੋਲਪੁਰੂ ਵਾਲਾ ਤੇ ਇਹ ਗਰੀਬੀ ਸੀ ਕਿ ਇਹਨੇ ਘਰ ਦੇ ਵਿੱਚ ਦੱਸਣ ਮੁਤਾਬਕ ਇਹਨਾਂ ਦੇ ਜਿਹੜੇ ਪੇਰੈਂਟਸ ਹਨ ਦੱਸਿਆ ਵੀ ਇਹ ਉਸ ਟਾਈਮ ਤੋਂ ਬਿਮਾਰ ਰਹਿੰਦਾ ਸੀ। ਤੁਮਾਰੀ ਕਰਕੇ ਨਾ ਪਰੇਸ਼ਾਨ ਰਹਿੰਦਾ ਸੀ। ਬਸ ਅੱਜ ਇਹਨੇ ਅਚਾਨਕ ਹੀ ਬਦਲ ਇਹ ਧੇਠ ਲਿਆ ਗਿਆ। ਨਾਲਸ਼ ਜਿਹੜੀ ਮੌਕੇ ਦੀ ਕਾਰਵਾਈ ਕਰਕੇ ਅਸੀਂ ਸਿਵਲ ਅਸਤਫਲਾਡਾ ਰੱਖੀ ਹੋਈ ਹੈ ਤੇ ਪੇਰੈਂਟਸ ਆ ਰਹੇ ਆ ਉਹਨਾਂ ਦੇ ਬਿਆਨ ਦੇ ਕਾਰਵਾਈ ਕਰਦੇ ਕੀ ਨਾਮ ਨੇ ਇਹ ਰਾਮ ਨਾਮ ਰਵੀ ਸਿੰਘ ਨੇ ਜੋ ਅੱਜ ਹਾਦਸਾ ਹੋਇਆ ਸਰੂਪ ਸਿੰਘ ਤੇ ਸਾਨੂੰ ਬਖਸ਼ੀ ਸਿੰਘ ਪਿੰਡ ਪੁਰਵਲ ਰੋਡ ਦੇ ਰਹਿਣ ਵਾਲੇ ਸਨ ਜੋ ਕਿ ਆਪਣੇ ਘਰ ਦੇ ਲਈ ਇਹ ਲੱਕੜਾ ਵਗੈਰਾ ਇਕੱਠੀਆਂ ਕਰਨ ਲਈ ਆਏ ਸੀਗੇ ਰੇਲਵੇ ਸਟੇਸ਼ਨ ਤੇ ਤੇ ਜਦੋਂ ਇਹਨਾਂ ਨੇ ਸਾਈਕਲ ਖੜਾਇਆ ਤਾਂ ਇਹ ਰੇਲ ਕਰਾਸ ਕਰ ਰਹੀ ਸੀ ਲਾਈਨ ਇੱਕ ਤਾਂ ਪਹਿਲੀ ਗੱਲ ਤੇ ਸੀ ਕਿ ਕਾਫੀ ਟਾਈਮ ਤੋਂ ਬੁਖਾਰ ਸੀ ਮੇਰਾ ਅੱਖਾਂ ਤੋਂ ਵੀ ਘੱਟ ਦਿਖਦਾ ਸੀ ਤੇ ਕੰਨਾਂ ਤੋਂ ਵੀ ਬਿਲਕੁਲ ਨਹੀਂ ਸੁਣਦਾ ਸੀ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਉਧਰੋਂ ਗੱਡੀ ਆ ਰਹੀ ਹੈ ਤਾਂ ਪੇਟ ਵੱਜਣ ਕਾਰਨ ਕਿਹਾ ਸਰੂਪ ਸਿੰਘ ਸਾਨੂੰ ਅਕਬਖਸ਼ ਸਿੰਘ ਦੀ ਜੋ ਕਿ ਟੈਸਟ ਹੋਈ ਸੀ